ਦੇਖੋ ਜੀ, ਮੰਗਾਂ ਸਾਡੀਆਂ ਤਿੰਨ ਚਾਰ ਹੀ ਨੇ। ਇੱਕ ਤਾਂ ਕਿਲੋਮੀਟਰ ਸਕੀਮ ਬੱਸਾਂ ਨੇ ਜਿਹੜੀਆਂ ਘਾਟੇ ਦਾ ਸੌਦਾ ਸਰਕਾਰ ਉਹਨੂੰ ਪਾਉਣ ਤੇ ਬਾਝਤ ਹੈ ਵੀ ਅਸੀਂ ਇਹਨਾਂ ਨੂੰ ਪਾਉਣਾ ਹੈ। ਤੇ ਇੱਕ ਜਿਹੜੇ ਸਾਡੇ ਮੁਲਾਜ਼ਮ ਮਾਰੂ ਕੰਡੀਸ਼ਨਾਂ ਕਰਕੇ ਕੱਢੇ ਜਾ ਰਹੇ ਨੇ, ਉਹਨਾਂ ਦੀ ਸੁਰੱਖਿਆ ਸਾਡੀ ਮੇਨ ਮੰਗ ਹੈ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਤੇ ਜਿਹੜੇ ਆਊਟਸੋਰਸਿੰਗ ਮੁਲਾਜ਼ਮ ਨੇ ਉਹਨਾਂ ਨੂੰ ਕੰਟਰੈਕਟ ਤੇ ਲੈਣਾ। ਤੇ ਇਹ ਸਾਡੀਆਂ ਤਿੰਨ ਚਾਰ ਮੰਗਾਂ ਨੇ ਮੁੱਖ। ਅੱਜ ਸਾਡੀ ਹੜਤਾਲ ਹੈ ਜਿਹੜੀ ਤੀਜੇ ਦਿਨ ਸ਼ਾਮਲ ਹੋ ਗਈ। ਰਾਤੀ ਕੱਲ੍ਹ ਸ਼ਾਮ ਨੂੰ ਸਾਡੀ ਮੀਟਿੰਗ ਹੋਈ ਸੀ ਮੁੱਖ ਸਕੱਤਰ ਨਾਲ, ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਦੋ ਤਿੰਨ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸਹਿਮਤੀ ਬਣੀ ਸੀ, ਪਰ ਹਜੇ ਤੱਕ ਉਹ ਲੈਟਰ ਜਾਰੀ ਨਹੀਂ ਹੋਇਆ। ਇਸ ਕਰਕੇ ਸਾਡੀ ਹੜਤਾਲ ਹੈ ਜਿਹੜੀ ਜਾਰੀ ਹੈ ਤੇ ਅੱਗੇ ਤੋਂ ਵੀ ਜੇ ਉਹ ਲੈਟਰ ਨਾ ਜਾਰੀ ਹੋਇਆ ਤੇ ਹੜਤਾਲ ਹੈ ਜਿਹੜੀ ਸਾਡੀ ਜਾਰੀ ਰਹੂਗੀ। ਤੇ ਜਿਹੜੇ ਸਾਡੇ ਅਗਲੇ ਪ੍ਰੋਗਰਾਮ ਨੇ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਜਾਂ ਟਰਾਂਸਪੋਰਟ ਮੰਤਰੀ ਦਾ ਘਿਰਾਓ, ਉਹ ਸਾਡੇ ਜਿਹੜੇ ਪ੍ਰੋਗਰਾਮ ਨੇ ਉਹ ਸਟੈਂਡ ਕਰਦੇ ਨੇ। ਤੇ ਅੱਜ ਅਸੀਂ ਪੋਸਟਪੋਨ ਇਸ ਲਈ ਕੀਤੇ ਸੀ ਉਹ ਪ੍ਰੋਗਰਾਮ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦਾ ਲੈਟਰ ਜਾਰੀ ਹੋ ਜਾਊਗਾ, ਪਰ ਹਜੇ ਤੱਕ ਉਹਦਾ ਕੋਈ ਲੈਟਰ ਜਾਰੀ ਨਹੀਂ ਹੋਇਆ। ਸਰਕਾਰ ਜਿਹੜੀ ਜਨਤਾ ਹੈ ਉਹਨੂੰ ਜਾਣਬੁੱਝ ਕੇ ਹੈਰਾਨ ਕਰ ਰਹੀ ਹੈ। ਕੋਈ ਸਾਡਾ ਸ਼ੌਂਕ ਨਹੀਂ ਇਹ ਬੱਸਾਂ ਜਿਹੜਾ ਸਰਕਾਰੀ ਅਦਾਰਾ ਹੈ, ਅਸੀਂ ਸਾਡਾ ਤਾਂ ਮੇਨ ਮਕਸਦ ਇਹ ਹੈ, ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਵੀ ਦਸ ਹਜ਼ਾਰ ਸਰਕਾਰੀ ਬੱਸ ਪਾਈ ਜਾਵੇ ਤੇ ਪੰਜਾਬ ਦੇ ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਮਿਲੇ। ਪਰ ਇਹ ਸਰਕਾਰ ਚੁਣ ਕੇ ਅਸੀਂ ਵੀ ਉਸ ਦੇ ਵਿੱਚ ਸ਼ਾਮਲ ਹਾਂ, ਬੜੀ ਉਮੀਦਾਂ ਨਾਲ ਸਰਕਾਰ ਚੁਣੀ ਸੀ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਇਹ ਕਹਿੰਦਾ ਹੁੰਦਾ ਸੀ ਵੀ ਜਦੋਂ ਵੀ ਮੇਰਾ ਪੈਨ ਚੱਲੂਗਾ ਹਰੇ ਹਰਾ ਹੀ ਚੱਲੂਗਾ, ਪਰ ਹੁਣ ਉਸ ਦਾ ਹਰਾ ਪੈਨ ਹੈ ਜਿਹੜਾ ਪਤਾ ਨਹੀਂ ਉਹਦੀ ਸ਼ਾਹੀ ਮੁੱਕ ਗਈ, ਪਤਾ ਨਹੀਂ ਉਹਨੇ ਪੈਨ ਕਿਤੇ ਸੁੱਟ ਦਿੱਤਾ। ਇਸ ਕਰਕੇ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਬਾਧਿਅਤ ਹੋਵਾਂਗੇ। ਇਸ ਲਈ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਤੇ ਜਲਦੀ ਤੋਂ ਜਲਦੀ ਗੌਰ ਕਰਕੇ ਉਹ ਤੇ ਅਮਲ ਕੀਤਾ ਜਾਵੇ। ਤੇ ਇਹੀ ਇਹੀ ਸਾਡੀ ਉਮੀਦ ਹੈ ਵੀ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਵੱਲ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ। ਧੰਨਵਾਦ।
ਵੈਸੇ ਤਾਂ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੇ ਵਿਭਾਗ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਜਿਹੜੀ ਕੱਚੀ ਨੌਕਰੀਆਂ ਬਿਲਕੁਲ ਘੱਟ ਤਨਖਾਹਾਂ ਦੇ ਉੱਪਰ ਕੱਚੇ ਅਸੀਂ ਕਹਿ ਸਕਦੇ ਹਾਂ ਜੋ ਕੰਮ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕਰਾਉਣ ਦੀ ਮੰਗ ਸੀਗੀ ਜਿਹੜੀ। ਤੇ ਇੱਕ ਨਾਲ ਜਿਹੜੇ ਸਾਡੇ ਵਿਭਾਗ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਲਗਭਗ ਸਾਢੇ ਤਿੰਨ ਸਾਲ ਦਾ ਜਿਹੜਾ ਸਮਾਂ ਬੀਤ ਚੁੱਕਿਆ ਹੈਗਾ, ਜਿਹੜੇ ਸਾਡੇ ਵਿਭਾਗ ਦੀਆਂ ਬੱਸਾਂ ਸੀ, ਉਹ ਕੰਡਮ ਹੋ ਕੇ ਵਰਕਸ਼ਾਪਾਂ ਦੇ ਵਿੱਚ ਜਮ੍ਹਾਂ ਹੋ ਗਈਆਂ ਤੇ ਪਰੰਤੂ ਸਾਡੇ ਵਿਭਾਗ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਬੱਸ ਜਿਹੜੀ ਨਵੀਂ ਨਹੀਂ ਪਾਈ ਗਈ। ਉਹਦੇ ਉਲਟ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਨੇ, ਉਹਨਾਂ ਨੂੰ ਸਾਡੇ ਵਿਭਾਗ ਦੇ ਵਿੱਚ ਜਿਹੜੀ ਸਰਕਾਰ ਆ ਉਹ ਪਾ ਰਹੀ ਹੈ ਕਿ ਜਿਸ ਦਾ ਸਾਡੀ ਜਥੇਬੰਦੀ ਵੱਲੋਂ ਪਹਿਲਾਂ ਵਿਰੋਧ ਕੀਤਾ ਜਾਂਦਾ ਸੀ ਤੇ ਹੁਣ ਵੀ ਵਿਰੋਧ ਕਰ ਰਹੇ ਹਾਂ ਜੀ। ਇੱਕ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਕਿਲੋਮੀਟਰ ਜਿਹੜੇ ਸਕੀਮ ਬੱਸਾਂ ਨੇ ਉਹਨਾਂ ਦੇ ਟੈਂਡਰ ਕੱਢੇ ਹੋਇਆ ਸਰਕਾਰ ਨੇ, ਉਹ ਰੱਦ ਕਰੋ, ਜਾਂ ਸਾਡੇ ਵਿਭਾਗ ਦੀਆਂ ਜਿਵੇਂ ਹੋਰ ਵੀ ਮੰਗਾਂ ਨੇ, ਚਾਹੇ ਕੋਈ ਵਰਕਸ਼ਾਪ ਦੇ ਵਿੱਚ ਅ, ਬੱਸਾਂ ਦਾ ਜਿਹੜਾ ਸਮਾਨ ਹੈਗਾ, ਸਪੇਅਰ ਪਾਰਟ ਹੈਗਾ, ਉਹ ਨਹੀਂ ਆ ਰਿਹਾ, ਵੀ ਉਹ ਸਪੇਅਰ ਪਾਰਟ ਦੀ ਘਾਟ ਨੂੰ ਜਿਹੜਾ ਪੂਰਾ ਕੀਤਾ ਜਾਵੇ ਤੇ ਜਿਨ੍ਹਾਂ ਸਾਡੇ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹਨਾਂ ਦੀ ਤਨਖਾਹ ਬਰਾਬਰ ਕੀਤੀ ਜਾਵੇ ਤੇ ਜਿਹੜੇ ਸਾਡੇ ਸਾਥੀ ਆਊਟਸੋਰਸ ਤੇ ਕੰਮ ਕਰ ਰਹੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਕੰਟਰੈਕਟ ਤੇ ਕੰਮ ਕਰ ਰਹੇ ਹੈਗੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੀ ਉਹਨਾਂ ਦੀ ਨੌਕਰੀ ਉਹਨਾਂ ਨੂੰ ਪੱਕਾ ਕੀਤਾ ਜਾਵੇ। ਇਹ ਸਾਡੀਆਂ ਮੰਗਾਂ ਸੀਗੀਆਂ, ਜਿਸ ਨੂੰ ਲੈ ਕੇ ਅਸੀਂ ਅ, ਚੌਦਾਂ, ਪੰਦਰਾਂ, ਸੋਲਾਂ, ਸਾਡੀ ਤੇਰਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸੀਗੀ, ਪਰੰਤੂ ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿ- ਨਿਕਲਿਆ, ਜਿਸ ਕਰਕੇ ਅਸੀਂ ਚੌਦਾਂ ਅਗਸਤ ਨੂੰ ਹੜਤਾਲ ਤੇ ਗਏ। ਅਸੀਂ ਪੰਦਰਾਂ ਤਰੀਕ ਨੂੰ, ਪੰਦਰਾਂ ਅਗਸਤ ਨੂੰ ਮਾਣਯੋਗ ਮੁੱਖ ਮੰਤਰੀ ਪੰਜਾਬ ਅਤੇ ਟਰਾਂਸਪੋਰਟ ਮੰਤਰੀ ਪੰਜਾਬ, ਜਿਨ੍ਹਾਂ ਨੇ ਝੰਡਾ ਅ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜੋ ਝੰਡਾ ਸੀਗਾ ਪੰਦਰਾਂ ਅਗਸਤ ਨੂੰ ਮਾਨਸਾ ਵਿਖੇ ਚੜਾਉਣਾ ਸੀ, ਜਿਸ ਕਰਕੇ ਜੋ ਸਾਡੀ ਜਥੇਬੰਦੀ ਵੱਲੋਂ ਪ੍ਰੋਗਰਾਮ ਸੀਗਾ, ਅਸੀਂ ਉਹਨਾਂ ਦਾ ਵਿਰੋਧ ਕਰਨਾ ਸੀਗਾ ਜਾ ਕੇ, ਪਰੰਤੂ ਸਾਨੂੰ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਇੱਕ ਲੈਟਰ ਨਿਕਲਿਆ, ਜਿਹਦੇ ਵਿੱਚ ਪੰਜਾਬ ਦੇ ਪ੍ਰਿੰਸੀਪਲ ਜਨਰਲ ਸੈਕਟਰੀ ਨਾਲ ਜਿਹਨਾਂ ਜੋ ਮੀਟਿੰਗ ਹੋਈ ਹੈਗੀ ਸਾਡੀ, ਉਹ ਕੱਲ੍ਹ ਹੋਈ ਹੈਗੀ, ਜਿਸ ਦੇ ਵਿੱਚ ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਾ ਸਮਾਂ ਲੈ ਕੇ ਸਾਡੀਆਂ ਜਿਹੜੀਆਂ ਮੰਗਾਂ ਨੇ, ਚਾਹੇ ਉਹ ਕਿਲੋਮੀਟਰ ਸਕੀਮ ਨੂੰ ਬੰਦ ਕਰਨੀ, ਅ, ਬੱਸਾਂ ਬੰਦ ਕਰਨ ਦੀ ਮੰਗ ਹੈ, ਚਾਹੇ ਮ- ਸਾਡੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਹੈ, ਜਾਂ ਸਾਡੇ ਵਿਭਾਗ ਦੇ ਵਿੱਚ ਨਵੀਆਂ ਬੱਸਾਂ ਪਾਉਣ ਦੀ ਮੰਗ ਹੈ ਤੇ ਜਿਨ੍ਹਾਂ ਮੁਲਾਜ਼ਮਾਂ ਦੀ ਤਨਖਾਹ ਘੱਟ ਹੈ ਉਹਨਾਂ ਨੂੰ ਅ, ਪੂਰਾ ਕਰਨ ਦੀ ਅ, ਜੋ ਮੰਗ ਆ, ਉਹਨਾਂ ਕਰਕੇ ਪੰਦਰਾਂ ਦਿਨ ਦਾ ਸਮਾਂ ਲਿਆ ਸੀਗਾ, ਜਿਸ ਕਰਕੇ ਅਸੀਂ ਅ, ਸਹਿਮਤੀ ਜਤਾਉਂਦੇ ਹੋਏ ਹੜਤਾਲ ਨੂੰ ਖਤਮ ਕਰਨ ਦਾ ਅ, ਨਿਰਣਾ ਸਾਡੀ ਜਥੇਬੰਦੀ ਵੱਲੋਂ ਲਿਆ ਗਿਆ ਸੀਗਾ। ਪਰੰਤੂ ਸਰਕਾਰ ਨੂੰ ਅਸੀਂ ਕਿਹਾ ਸੀਗਾ ਵੀ ਜਿਹੜਾ ਸਾਨੂੰ ਇਹ ਸਾਰਾ ਕੁਝ ਸਾਨੂੰ ਲਿਖਤੀ ਰੂਪ ਵਿੱਚ ਦਿੱਤਾ ਜਾਵੇ, ਕਿਉਂਕਿ ਪਹਿਲਾਂ ਵੀ ਅਸੀਂ ਜਿਹੜੇ ਸਾਡੇ ਸੰਘਰਸ਼ ਸੀਗੇ ਜਾਂ ਸਾਡੀਆਂ ਹੜਤਾਲਾਂ ਪ੍ਰੋਗਰਾਮ ਹੁੰਦੇ ਸੀਗੇ, ਅਸੀਂ ਪੋਸਟਪੋਨ ਕਰ ਦਿੰਦੇ ਸੀਗੇ ਵੀ ਚਲੋ ਕੋਈ ਗੱਲ ਨਹੀਂ, ਅ, ਟਰਾਂਸਪੋਰਟ ਮੰਤਰੀ ਨੇ ਕਹਿਤਾ ਜਾਂ ਟਰਾਂਸਪੋਰਟ ਸੈਕਟਰੀ ਨੇ ਕਹਿਤਾ, ਮਾਨਯੋਗ ਐਮਡੀ ਨੇ ਕਹਿਤਾ ਜਾਂ ਮਾਨਯੋਗ ਸਾਡੇ ਚੇਅਰਮੈਨ ਸਾਹਿਬ ਨੇ ਕਹਿਤਾ। ਅਸੀਂ ਉਹਨਾਂ ਦੇ ਇੱਕ ਭਰੋਸੇ 'ਚ ਲੈ ਕੇ ਅਸੀਂ ਜਿਹੜੇ ਸਾਡੇ ਹੜਤਾਲਾਂ ਸੀ ਜਾਂ ਸੰਘਰਸ਼ ਸੀ, ਅਸੀਂ ਪੋਸਟਪੋਨ ਕਰ ਦਿੰਦੇ ਸੀਗੇ। ਤਾਂ ਕਰਕੇ ਅੱਜ ਕੱਲ੍ਹ ਅਸੀਂ ਕਿਹਾ ਸੀ ਵੀ ਤੁਸੀਂ ਹਰ ਵਾਰ ਸਾਨੂੰ ਲਾਰੇ ਲਾ ਕੇ ਮੁੱਕਰ ਜਾਂਦੇ ਹੋ, ਸਾਨੂੰ ਇੱਕ ਲੈਟਰ ਜਾਰੀ, ਪੱਤਰ ਜਾਰੀ ਕੀਤਾ ਜਾਵੇ, ਜਿਹੜੇ ਤੁਹਾਡੀਆਂ ਮੰਗਾਂ ਨੇ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਹੱਲ ਹੋਣਗੀਆਂ। ਜੇ ਅੱਜ ਸਾਨੂੰ ਉਹ ਲੈਟਰ ਜਾਰੀ ਹੁੰਦਾ ਤਾਂ ਅਸੀਂ ਆਪਣੀ ਜਿਹੜੀ ਹੜਤਾਲ ਹੈ ਉਹਨਾਂ ਨੂੰ ਖੋਲਾਂਗੇ ਤੇ ਜਿਹੜੀਆਂ ਸਾਡੀਆਂ ਬੱਸਾਂ ਨੇ ਰੂਟ ਦੇ ਉੱਪਰ ਜਾਣਗੀਆਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institute.